ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ज एक ऐसे शायर एक ऐसे कवि ऐसे गजल को की याद के आपे हुए हैं जिन्होंने पंजाबी कविता एक नव रूप दिता जनाब स्वर्गवासी सुरीत पात्र साहब ਤਾਂ ਕਿੰਨੀਆਂ ਪਾਸ਼ਾਵਾਂ ਦੇ ਵਿੱਚ ਉਹਨਾਂ ਦੀਆਂ ਕਵਤਾਵਾਂ ਜਿਹੜੀਆਂ ਉਹਨਾਂ ਦਾ ਅਨੁਵਾਦ ਹੋਇਆ ਮੰਚ ਤੇ ਮੌਜੂਦ ਸਵਨਜੀ ਸਵੀ ਜੀ ਬੀਸੀ ਸਾਹਿਬ ਜਫਰ ਸਾਹਿਬ ਗਰੀਵਾਲ ਸਾਹਿਬ ਔਰ ਪਤਰ ਸਾਹਿਬ ਦੇ ਧਰਮ ਪਤਨੀ ਭਪਿੰਦਰ कौर ਜੀ ਉਹਨਾਂ ਦੇ ਬ੍ਰਦਰ ਬੈਠੇ ਨੇ ਸਾਹਮਣੇ ਪਤਰ ਸਾਹਿਬ ਨਾਲ ਮੇਰਾ ਬੜਾ ਪਿਆਰ ਸੀ ਜਦੋਂ ਮੈਂ ਅਲੱਗੇ ਖੇਤਰ ਚ ਆਇਆ 93 ਦੇ ਕਿਰੀ ਤਾ ਲੁਧਿਆਣੇ ਆਉਣਾ ਜਾਣਾ ਹੋਇਆ ਤਾਂ ਲੱਕੀਲੀ ਦੀ ਆਸ਼ਾਪੁਰੀ ਰਹਿੰਦੇ ਮੈਂ ਨਾਲ ਹੀ ਅੰਦਰਸ਼ ਕਲੋਨੀ ਸੀ ਬਿਲਕੁਲ ਹਾਰਡਲੀ 100 200 ਮੀਟਰ ਤੇ ਆਪ ਪਾਸਲੇ ਤੇ ਅਸੀਂ ਰਹਿੰਦੇ ਸੀ ਤੇ ਮੇਲਜੋਲ ਹੋ ਜਾਂਦਾ ਸੀ ਪੜਦੇ ਤਾਂ ਕਾਲਜ ਵਿੱਚ ਉਹਨਾਂ ਨੂੰ ਰਹੇ ਆ ਪਹਿਲਾਂ ਤੋਂ ਹੀ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਤੇ ਇਕੱਠੇ ਵੀ ਹੋਏ ਸਾਹਿਤਿਕ ਜਾਂ ਸੱਭਿਆਚਾਰਕ ਮੇਲਿਆਂ 'ਚ ਭਾਵੇਂ ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲਾ ਹੋਵੇ ਜਹੋਰ ਸਾਹਿਤਿਕ ਲੋਕ ਜਿਹੜੇ ਇਕੱਠੇ ਹੁੰਦੇ ਸੀ ਕਿਉਂਕਿ ਪਾਤਰ ਸਾਹਿਬ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਸੀਗੇ ਕਿ ਵਿਅੰਗ ਦੇ ਵਿੱਚ ਪੰਜਾਬੀ ਦੇ ਵਿੱਚ ਜਿਹੜਾ ਵਿਅੰਗ ਜਿਹੜਾ ਸ਼ੁਰੂ ਕੀਤਾ ਸੀ ਉਹਦੇ ਲਈ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਰਹਿੰਦੇ ਸੀ ਮੈਨੂੰ ਹੌਸਲਾ ਵਧਾਉਂਦੇ ਰਹਿੰਦੇ ਸੀ ਤੇ ਮੈਂ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਕੋਟ ਕਰਦਾ ਰਹਿਣਾ ਅੱਜ ਵੀ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦੇ ਆ ਸੁਣਦੇ ਆ ਸੁੱਕ ਗਏ ਆਖੋ ਉਹਨਾਂ ਨੂੰ ਆਪਣੇ ਘਰੀ ਜਾਣਾ ਕਿ ਕਦੋਂ ਤੀਕ ਇੱਥੇ ਖੜੇ ਰਹਿਣਗੇ ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ ਜੇ ਹਵਾਏ ਰਹੀ ਤਾਂ ਕਬਰ ਉੱਤੇ ਤਾਂ ਕਿ ਸਭ ਘਰਾਂ ਚ ਵੀ ਦੀਵੇ ਬੁਝੇ ਰਹਿਣਗੇ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਹਿਤਾ ਸ਼ਮ੍ਮਾਨਦਾਨ ਕੀ ਕਹਿਣਗੇ ਮੈਂ ਕੋਈ ਕਵਿਤਾ ਜਿਹੜੀ ਹੈ ਉਹ ਬਹੁਤ ਛੋਟੇ ਲਫ਼ਜ਼ਾਂ 'ਚ ਬਹੁਤ ਘੱਟ ਲਫ਼ਜ਼ਾਂ 'ਚ ਬਹੁਤ ਵੱਡੀਆਂ ਗੱਲਾਂ ਬਹੁਤ ਵੱਡੀਆਂ ਚਿੰਤਾਵਾਂ ਪ੍ਰਗਟ ਕਰ ਦਿੰਦੇ ਆਂ ਜਿੱਥੇ ਨਾ ਪਹੁੰਚੇ ਰਵੀ ਉੱਥੇ ਪਹੁੰਚੇ ਕਵੀ ਅਸੀਂ ਇਸ ਗੱਲ ਤੇ ਮਾਣ ਕਰ ਸਕਦੇ ਆਂ ਪੰਜਾਬੀ ਹੋਣ ਦੇ ਨਾਤੇ ਕਿ ਜੇ ਅੰਗਰੇਜ਼ੀ ਕੋਲੇ ਕੀਟਸ ਵਰਗੇ ਕਵੀ ਸੀ ਤਾਂ ਸਾਡੇ ਕੋਲੇ ਬਾਤਰ ਸੀ ਬੜੀ ਬਦਕਾਨ ਬੈਠੇ ਆ ਸਾਹਮਣੇ ਮੇਰੇ ਯੂਨੀਵਰਸਿਟੀ ਦੇ ਪਰਫੈਸਰ ਸਹਿਬਾਨ ਬੈਠੇ ਹੈ ਜਿਨ੍ਹਾਂ ਨੇ ਪੱਤ ਸਾਬ ਨੂੰ ਪੜ੍ਹਿਆ ਵੀ ਹੋ ਪੜਾਇਆ ਵੀ ਹੋ ਆਉਣ ਵਾਲੇ ਨਵੀਂ ਪੀੜੀ ਦੇ ਕਦੇ ਵੀ ਬੈਠੇ ਹੈ ਜਿਨ੍ਹਾਂ ਨੇ ਲਿਖਣਾ ਹੈ ਜੇ ਬਹੁਤ ਕੁਝ ਕਿਤੋਂ ਨਾ ਕਿਤੋਂ ਤਾਂ ਫਿਰ ਜਿਹੜੀ ਚਿੰਗਾੜੀ ੜਕਦੀ ਹੋਈ ਹੈ ਨਾ ਕਿਤੋਂ ਨਾ ਕਿਤੋਂ ਕਿਸੇ ਦੀ ਵੀ ਤਾਂ ਸਾਬੇ ਲੈਣੀ ਪੈਂਦੀ ਹੈ ਸੋ ਮੈਂ ਬਹੁਤ ਇਸ ਮਾਮਲੇ 'ਚ ਪਾਤਰ ਸਾਹਿਬ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਪਾਤਰ ਸਾਹਿਬ ਮੈਂ ਕਿਹਾ ਜੀ ਮੈਂ ਵੀ ਕਵਿਤਾ ਕਿਉਂਕਿ ਮੈਨੂੰ ਨਹੀਂ ਸੀ ਕਿ ਮੈਂ ਵੀ ਲਿਖ ਸਕਦਾ ਕਿਉਂਕਿ ਜਦੋਂ ਤੁਹਾਡੇ ਰੋਲ ਮਾਡਲ ਪਾਤਰ ਸਾਹਿਬ ਵਰਗੇ ਹੋਣ ਫਿਰ ਤੁਹਾਨੂੰ ਆਪਣੇ ਆਪ ਅੰਦਰੋਂ ਕੁਝ ਨਾ ਕੁਝ ਔਰ ਤਾਂ ਪੰਜਾਬੀ ਚ ਕਹਿ ਲਈ ਤਾਂ ਤੁਮੈਂ ਉਹਨਾਂ ਨੂੰ एक कविता सुनाई अपनी लिख के बड़ी हिम्मत की गल है कि पात्र साहब कविता सुना पर मैं हिम्मत कर ली मैं क्या जी सौखा जहा लिखा है लफज जिने मेरे को मैं सुनाने चाहना कविता का नाम है पग ਅੱਜ ਮੈਂ ਸ਼ੇਅਰ ਕਰਨੀ ਚਾਹੂੰਗਾ ਹਾਂ ਇੱਕ ਕિસ્ਸਾ ਹੈ ਪਰਸੋਂ ਰਾਤ ਦਾ ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਆਪਣੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ ਹਾਂ ਇੱਕ ਕિસ્ਸਾ ਹੈ ਪਰਸੋਂ ਰਾਤ ਦਾ ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ ਪਰਸੋਂ ਬਾਪੂ ਤੂੜੀ ਟੋਣ ਗਿਆ ਸੀ ਘਰ ਆ ਕੇ ਪੱਗ ਲਾ ਕੇ ਨਾਉਣ ਗਿਆ ਸੀ ਮੈਂ ਪੱਗ ਨੂੰ ਕਿਹਾ ਤੂੰ ਤਾਂ ਬਾਪੂ ਦੀ ਸਰਦਾਰੀ ਹੈਂ ਜਾਨ ਤੋਂ ਵੱਧ ਪਿਆਰੀ ਐ ਧੀਆ ਦੀ ਇੱਜ਼ਤ ਤੇ ਪੁੱਤਾਂ ਦੀ ਓਡਾਰੀ ਐ ਪਰ ਪਿਛਲੇ ਕੁਝ ਦਿਨਾਂ ਤੋਂ ਲੱਗਦਾ ਕੋਈ ਬਾਜ਼ੀ ਹਾਰੀ ਐ ਹੋਂਕਾ ਜੱਪੜ ਕੇ ਪੱਗ ਬੋਲੀ ਉਹਨੇ ਸਮਾਜ ਦੇ ਤਾਣੇ ਬਾਣੇ ਦੀ ਪਰਤ ਫੋਲੀ ਸੂਹੇ ਵਿੱਚ ਈਰੇ ਵਾਲਿਆ ਮੈਂ ਕਹਿੰਨੀ ਆ ਜਿੰਨਾ ਪੁੱਤਾਂ ਦੀ ਮੈਂ ਓਡਾਰੀ ਆ ਅੱਜਕੱਲ ਉਹਨਾਂ ਹੱਥੋਂ ਤਾਂ ਟਹਿਨੀ ਆ ਹੁਣ ਤਾਂ بس ਇੱਕ ਮਜਬੂਰੀ ਨੂੰ ਤੁਹਾਡੇ ਬਾਪੂਆਂ ਦੇ ਸਿਰ ਤੇ ਬੈਣੀਆ ਜਿੰਨਾਂ ਧੀਆਂ ਦੀ ਮੈਂ ਇੱਜ਼ਤਾਂ ਉਹਨਾਂ ਦੇ ਵਿਆਹ ਵੇਲੇ ਜਾਂ ਦਾਜ ਵੇਲੇ ਮੈਨੂੰ ਪੁੱਛੋ ਕਿਹਦੇ ਕਿਹਦੇ ਪੈਰੀ ਪੈਣੀਆਂ ਜਿਵੇਂ ਸੇਵਿਆਂ 'ਚ ਬੜੀ ਅੱਗ ਚੰਗੀ ਨਹੀਂ ਲੱਗਦੀ ਉਵੇਂ ਮੈਨੂੰ ਇਹ ਮਜਬੂਰ ਪੱਗ ਚੰਗੀ ਨਹੀਂ ਲੱਗਦੀ ਇਹ ਬਰੀਆਂ ਇਹ ਦਾਜ ਇਹ ਰੀਤੀਆਂ ਇਹ ਰਿਵਾਜ ਹਰ ਰੋਜ਼ ਪਤਾ ਨਹੀਂ ਕਿੰਨੀਆਂ ਪੱਗਾਂ ਰੋਲਦੇ ਨੇ ਸਮਝ ਨਹੀਂ ਆਉਂਦੀ ਕਿਉਂ ਲੋਕ ਇੱਕ ਦੂਜਿਆਂ ਦੇ ਸਿਵਿਆਂ ਦੀਆਂ ਅੱਗਾਂ ਫ੍ਰੋਲਦੇ ਨੇ ਹਾਂ ਇੱਕ ਹਿੱਸਾ ਹੈ ਪਰਸੋਂ ਰਾਤ ਦਾ ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਭਾਗ ਨਾਲ ਗੱਲ ਕਰਨ ਦਾ ਪਾਤਰ ਸਾਹਮਣੇ ਨੂੰ ਕਹਿੰਦੇ ਯਾਰ ਭਗਵੰਤ ਮਤਲਬ ਕੀ ਕੀ ਲਈ ਫਿਰਦਾ ਹੈ ਮੈਂ ਕਹਿੰਦੀ ਮੈਂ ਤਾਂ ਬੈਸੀ ਕਲਮ ਜੀ ਚਲਾਈ ਸੀ ਨਹੀਂ ਨਹੀਂ ਐਨੇ ਸੌਖੇ ਲਫ਼ਜ਼ਾਂ ਚ ਇੱਕ ਇਹ ਵੀ ਮਤਲਬ ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਬਾਅਦ ਫਿਰ ਮੈਂ ਕਾਫੀ ਕਵਤਾਂ ਲਿਖੀਆਂ ਇਹ ਰੂਪ ਸ਼ਾਇਦ ਬਹੁਤ ਸਾਰੇ ਘੱਟ ਲੋਕਾਂ ਨੇ ਦੇਖਿਆ ਹੋਗਾ ਮੇਰਾ ਤੇ ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਕਿ ਇਹਨੂੰ ਕਿਤਾਬ ਦੇ ਰੂਪ 'ਚ ਜਾਂ ਈ-ਬੁੱਕ ਦੇ ਰੂਪ 'ਚ ਕਿਵੇਂ ਵੀ ਅਮੈਂ ਆਜੇ ਸੋ ਕਿਉਂਕਿ ਸੁਰਜੀਤ ਪਾਤਰ ਸਾਹਿਬ ਦੀ ਜਿਹੜੀ ਖਾਸ ਸ਼ੈਲੀ ਸੀਗੀ ਲਿਖਣ ਦੀ ਉਹਦੇ ਚ ਵਿਅੰਗ ਵੀ ਸੀ ਉਹਦੇ ਚ ਲਾਂਬੇ ਵੀ ਸੀ ਚਿੰਤਾਵਾਂ ਵੀ ਸੀ ਔਰ ਉਹਦੇ ਚ ਇਹ ਵੀ ਸੀ ਕਿ ਸੈਲਫ ਕੌਨਫੀਡੈਂਸ ਵੀ ਸੀ ਮੈਂ ਰਾਹਾਂ ਤੇ ਤੁਰਦਾ ਨਹੀਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਯੁੱਗਾਂ ਯੁੱਗਾਂ ਤੋਂ ਆਉਣ ਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ ਹਮੇਸ਼ਾ ਸੋਚਿਆ ਬਣੀਆਂ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ ਸੋ ਉਹ ਆ ਦੇ ਚੱਕਰਾਂ 'ਚ ਤਾਂ ਹੈ ਹੀ ਨਹੀਂ ਸੀ ਉਹ ਬਹੁਤ ਕੁਝ ਸਿੱਖਣ ਨੂੰ ਉਹਨਾਂ ਦੀਆਂ ਕਵਤਾਵਾਂ 'ਚੋਂ ਮਿਲਿਆ ਔਰ ਮੈਨੂੰ ਯਾਦ ਹੈ ਜਦੋਂ ਮੈਂ ਰਾਜਨੀਤੀ 'ਚ ਆ ਗਿਆ ਤੇ ਬਤੌਰ ਮੁੱਖ ਮੰਤਰੀ ਪੰਜਾਬੀਆਂ ਨੇ ਮੇਰੀ ਜ਼ਿੰਮੇਵਾਰੀ ਲਈ ਤਾਂ ਪਾਤਰ ਸਾਹਿਬ ਨੇ ਪੰਜਾਬੀ ਟਰਬਿਨ 'ਚ ਇੱਕ ਮਾਪੂਰਨ ਪੂਰਨ ਪੋਤ ਮੇਰੇ ਪੁੱਤ ਦਾ ਬਾਗ ਬੇਰਾਨ ਹੋਇਆ ਹਾਂਜੀ ਆ ਉਹ ਲਿਖਿਆ ਸੀ ਉਹਨਾਂ ਨੇ ਮੈਨੂੰ ਬੜਾ ਮੈਨੂੰ ਬੜਾ ਮੈਨੂੰ ਬਹੁਤ ਮਹਿਪਾਵਕ ਹੋਇਆ ਉਸ ਗੱਲ ਸੁਣ ਕੇ ਉਹ ਲੇਖ ਪੜ੍ਹ ਕੇ ਤੇ ਦੁਨੀਆ ਤੇ ਜਾਣ ਤੋਂ ਪਹਿਲ ਕੁਝ ਦਿਨ ਪਹਿਲਾਂ ਹੀ ਸਭੀ ਜੀ ਪਾਤਰ ਸਾਹਿਬ ਜਿਹੜਾ ਬੀਸੀ ਸਾਹਿਬ ਤੁਸੀਂ ਗੱਲ ਕਰਦੇ ਸੀ ਏ ਆਈ ਬਾਰੇ ਆਇਆ ਵੀ ਸੀਗਾ ਮੈਨੂੰ ਮਿਲਣਾ ਆਇਆ ਸੀ ਕਿ ਪਤ ਸਾਹਿਬ ਕਰੇ ਤੇ ਅਗਲੇ ਦਿਨ ਅਸੀਂ ਇਸ਼ਤਿਹਾਰ ਜਿਹੜਾ ਪੰਜਾਬੀ ਭਾਸ਼ਾ ਦੇ ਵਿੱਚ ਸੀਗਾ 21 ਫਰਵਰੀ ਸੀ ਨਾ ਹਾਂਜੀ ਤੇ ਅਗਲੇ ਦਿਨ ਅਸੀਂ ਕਿਹਾ ਵੀ ਸਾਰੇ ਖਵਾਰਾਂ ਚ ਪੂਰੀ ਪੂਰੇ ਦੇਸ਼ ਦੇ ਖਵਾਰਾਂ ਚ ਪੰਜਾਬੀ ਭਾਸ਼ਾ ਦਾ ਦਿਨ ਹੈ ਉਹ ਸਾਰੇ ਖਵਾਰਾਂ ਚ ਜਨਣਾ ਚਾਹੀਦਾ ਹੈ ਕਿ ਪੰਜਾਬੀ ਭਾਸ਼ਾ ਦਾ ਦਿਨ ਹੈ ਨਾ ਪੰਜਾਬੀ ਕੋਈ ਛੋਟੀ ਮੋਟੀ ਬੋਲੀ ਨਹੀਂ ਹੈ ਇਹ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਬਸਦੇ ਆ ਸੋ ਸਾਡੇ ਕੋਲੇ ਸ਼ਾਇਰ ਫਕੀਰ ਸੰਤ ਗੀਤਕਾਰ ਸਿੰਗਰ ਸਾਡੇ ਕੋਲੇ ਜਿੰਨਾ ਪੰਜਾਬੀ ਦਾ ਜਿਹੜਾ ਵਿਰਸਾ ਇਸ ਵਕਤ ਫੇਮਸ ਹੈ ਉਹਨਾਂ ਹੋਰ ਕੋਈ ਨਹੀਂ ਕੋਈ ਵੀ ਹੈ ਬਾਲੀਵੁੱਡ ਵਾਲੇ ਵੀ ਜਿੰਨਾ ਚਿਰ ਕੋਈ ਪੰਜਾਬੀ ਟੋਨ ਦਾ ਗਾਣਾ ਨਹੀਂ ਹੈਗਾ ਉਹ ਆਪਣੇ 뮤직 ਨੂੰ ਸਿਕਿਉਰ ਨਹੀਂ ਮੰਨਦੇ ਬੇ ਪੰਜਾਬੀ ਕਿਉਂਕਿ ਪੰਜਾਬੀ ਬੈਠਿਆ ਸਾਰੀ ਦੁਨੀਆ 'ਚ ਤੋ ਮਾਂ ਬੋਲੀ ਕਿਸੇ ਮੈਂ ਕਹਿੰਦਾ ਬਾਕੀ ਪਛਾਹਾਂ ਵੀ ਸਿੱਖੋ ਪਰ ਮਾਂ ਬੋਲੀ ਦੀ ਕੀਮਤ ਤੇ ਨਾ ਸਿੱਖੋ ਕਿ ਕਈ ਵਾਰੀ ਕੁਝ ਐਨ ਆਰ ਆਈ ਦੋਸਤ ਮਿੱਤਰ ਆਉਂਦੇ ਨੇ ਤਾਂ ਪੁੱਛਦੇ ਆ ਪੰਜਾਬੀ ਬੋਲ ਲੈਂਦਾ ਬੱਚਾ ਸਮਝ ਲੈਂਦਾ ਬੋਲ ਦਿੰਨੀ ਮੈਂ ਕਹਾਂ ਵੀ ਜੇ ਸਮਝ ਲੈਂਦਾ ਤਾਂ ਮੈਂ ਬੋਲ ਵੀ ਸਕਦਾ ਕਿਰ ਜਵਾਬ ਅੰਗਰੇਜ਼ੀ ਚ ਦਿੰਦਾ ਮੈਂ ਕਿ ਤੁਸੀਂ ਪੰਜਾਬੀ ਜਵਾਬ ਦੇਣੋਂ ਹਟ ਜਾਓ ਨਾ ਤੁਸੀਂ ਵੀ ਸਮਝਣੋਂ ਹਟ ਜਾਓ ਵੀ ਮੈਨੂੰ ਤਾਂ ਸਮਝ ਨਹੀਂ ਆਈ ਅੰਗਰੇਜ਼ੀ ਉਹ ਆਪ ਹੀ ਬੋਲੂਗਾ ਮਜਬੂਰੀ ਚ ਸੋ ਇਹ ਆਪਣੇ ਪਤਾ ਨਹੀਂ ਕਿਉਂ ਆਪਣੇ ਪਹਿਲੀ ਜਾਂ ਤਾਂ 200 ਸਾਲੋਂ ਰਾਜ ਕਰਕੇ ਆਪਣੇ ਤੇ ਸਾਈਕੀ ਦੇ ਵਿੱਚ ਆਪਣੇ ਆ ਗਿਆ ਬਿਸ਼ਾਇਦ ਅੰਗਰੇਜ਼ੀ ਬੋਲਣ ਵਾਲਾ ਸੀ ਕੋਈ ਬਹੁਤ ਹੀ ਵੱਡੇ ਜਾਂ ਵਿਦਵਾਨ ਮੰਨੇ ਜਾਂਦੇ ਆ ਰਸੂਲ ਹਮਜ਼ਾ ਤੋਂ ਉਹਨੇ ਲਿਖਿਆ ਹੈ ਮੇਰਾ ਦਾਗਿਸਤਾਨ ਚ ਕਹਿੰਦਾ ਜੀ ਇੱਕ ਅੰਗਰੇਜ਼ ਮੇਰੇ ਮੂਰੇ ਅੰਗਰੇਜ਼ੀ ਬੋਲ ਰਿਹਾ ਮੈਂ ਆਪਣੀ ਦਾਗਿਸਤਾਨ ਦੀ ਭਾਸ਼ਾ ਦਾਗੀ ਬੋਲ ਰਿਹਾ ਤਾਂ ਮੈਨੂੰ ਹੀ ਅਨਪੜ ਜਾਂ ਮੈਨੂੰ ਹੀ ਜਿਹੜਾ ਉਹ ਕਿਉਂ ਕਿਹਾ ਜਾ ਰਿਹਾ ਕਿ ਮੈਂ ਘੱਟ ਨੌਲੇਜ ਹੈ ਮੈਨੂੰ ਜਦ ਕਿ ਮੈਂ ਵੀ ਆਪਣੀ ਮਾਂ ਬੋਲੀ ਬੋਲ ਰਿਹਾ ਉਹ ਵੀ ਆਪਣੀ ਮਾਂ ਬੋਲੀ ਬੋਲ ਰਿਹਾ ਸੋ ਮਾਂ ਮਾਂ ਚ ਤਾਂ ਨਹੀਂ ਕੋਈ ਫਰਕ ਹੁੰਦਾ ਨਾ ਮਾਂ ਤਾਂ ਮਾਂ ਹੀ ਹੈ ਸੁਇਸ ਕਰਕੇ ਆਪਾਂ ਪਤਾ ਨਹੀਂ ਕਿਉਂ ਇਦਾਂ ਆਟੋ ਲੈਂਗੁਏਜ ਮੋਡ ਤੇ ਲੱਗੇ ਹੋਏ ਆ ਆਪਾਂ ਪੰਜਾਬੀ ਜਿਹੜੇ ਆ ਚੰਗੇ ਭਲੇ ਜਾਵਾਂਗੇ ਦਿੱਲੀ ਨੂੰ ਗੱਡੀ 'ਚ ਗੱਲਾਂ ਕਰਦੇ ਪੰਜਾਬੀ ਜਾਨਦੇ ਆ ਜਦੋਂ ਅੰਬਾਲਾ ਚਲੇ ਗਏ ਆਪੀ ਹਿੰਦੀ 'ਚ ਹੋ ਜਾਨੀ ਪਤਾ ਨਹੀਂ ਕਿਵੇਂ ਮਤਲਬ ਸਾਨੂੰ ਐ ਲੱਗਦਾ ਵੀ ਇੱਥੇ ਹਿੰਦੀ ਚੱਲੂਗੀ ਹੁਣ ਰਿਕਸ਼ੇ ਵਾਲੇ ਨੂੰ ਕਹ ਕੇ ਨੇ ਭਈਆ ਇਤਨੇ ਪੈਸੇ ਉਹ ਕਹਿੰਦਾ 10 ਰੁਪਏ ਦਿਓ ਖੜਾ ਛੱਡੂ ਛੱਡਦਾ ਰਹੀ ਉਹ ਮੂਰੂ ਪੰਜਾਬੀ ਬੋਲੀ ਜਾਂਦਾ ਹੁੰਦਾ ਜੀ ਸਾਨੂੰ ਪਤਾ ਨਹੀਂ ਕਿਉਂ ਆਇ ਲੱਗਦਾ ਵੀ ਸਾਡੀ ਭਾਸ਼ਾ ਜਿਹੜੀ ਹੈ ਉਹ ਘੱਟ ਫੈਲੀ ਹੋਈ ਹੈ ਜਾਂ ਇਹ ਸਮਝ ਨਹੀਂ ਆਉਂਦੀ ਕਿਸੇ ਨੂੰ ਹੁਣ ਤਾਂ ਜਿੱਥੇ ਮਰਜੀ ਤੁਸੀਂ ਜਾਓਗੇ ਪੰਜਾਬੀ ਤੁਹਾਨੂੰ ਅਫਸਰ ਮਿਲਣਗੇ ਪੰਜਾਬੀ ਚ ਤੁਹਾਨੂੰ ਬੋਰਡ ਮਿਲਣਗੇ ਪੰਜਾਬੀ ਚ ਤੁਹਾਨੂੰ ਜਿਹੜਾ ਸਾਹਿਤ ਮਿਲੂਗਾ ਸਾਰਾ ਕੁਝ AI ਤੇ ਅਸੀਂ ਪੰਜਾਬੀ ਵਾਲਾ ਕਰ ਰਹੇ ਹਾਂ AI ਤੇ ਪੰਜਾਬੀ ਮਿਲੂਗਾ ਤੇ ਉਹਨੂੰ ਸਾਰਾ ਸਭੀ ਸਾਹਿਬ ਜਫਰ ਸਾਹਿਬ ਸਾਰੇ ਲੱਗੇ ਹੋਏ ਨੇ ਕਿ ਉਹ ਸਾਰਾ ਜਿਹੜਾ ਉਹਨੂੰ ਕੋਈ ਡਾਟਾ ਨਹੀਂ ਹੈਗਾ ਸੀਗਾ ਅਸਲ 'ਚ ਸਾਰਾ ਅਸੀਂ ਡਾਟਾ ਉਹਨਾਂ ਨੂੰ ਦੇਵਾਂਗੇ ਤੇ ਅਸੀਂ ਕਿਸੇ ਗੱਲੋਂ ਟੈਕਨੋ ਟੈਕਨੋਲੋਜੀ ਪੱਖੋਂ ਵੀ ਕਿਸੇ ਪੱਖੋਂ ਅਸੀਂ ਆਪਣੀ ਭਾਸ਼ਾ ਨੂੰ ਜਿਹੜੀ ਆਪਣੀ ਬੋਲੀ ਨੂੰ ਪਿੱਛੇ ਨਹੀਂ ਰਹਿਣ ਦੇਵਾਂਗੇ ਜਦੋਂ ਚਾਰਜ ਸੰਭਾਲਿਆ ਮੁੱਖ ਮੰਤਰੀ ਤੌਰ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਗਏ ਉਦੋਂ ਰੋਣ ਹੀ ਲੱਗ ਗਿਆ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ ਅਸੀਂ ਤਾਂ ਕਰਜ਼ਾਈ ਹੋਏ ਪਏ ਹਰ ਤਨਖਾਹਾਂ ਦਿੱਤੀ ਜਾਂਦੀਆਂ ਅਸਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੇ ਮਤਲਬ ਅਰਜੀ ਥੱਲੇ ਆ ਗਈ ਫਿਰ ਜੇ ਵਿੱਦਿ aí ਕਰਜ਼ੇ ਥੱਲੇ ਆ ਗਈ ਫਿਰ ਕੀ ਕਰ ਸੋ ਅਸੀਂ ਉਹਨਾਂ ਨੂੰ ਮਤਲਬ 350 ਕਰੋੜ ਰੁਪਏ ਦਾ ਬਜਟ ਪੰਜਾਬ ਯੂਨੀਵਰਸਿਟੀ ਪਟਿਆਲਾ ਵਾਸਤੇ ਰੱਖਿਆ ਜੀ ਅੱਜ ਉਹ ਪੈਰਾਂ ਸਿਰ ਹੋ ਗਏ ਏ ਜੁਨੀਵਰਸਿਟੀ ਤਾਂ ਪਹਿਲੇ ਕਾਫੀ ਅੱਛਾ ਕਰ ਰਹੀ ਸੀ ਪਰ ਉੱਥੇ ਹੁਣ ਹੋਸਟਲ ਨਵੇਂ ਲੇਟੈਸਟ ਟੈਕਨੀਕਸ ਜਿਹੜੀਆਂ ਕੰਪਿਊਟਰ ਸਭ ਪੜਾਉਣ ਦੇ ਤਰੀਕੇ ਜਿਉਂ ਟੀਚਰਾਂ ਨੂੰ ਤਨਖਾਹ ਹੀ ਨਹੀਂ ਮਿਲੂਗੀ ਫਿਰ ਤੁਸੀਂ ਜਦੋਂ ਫਿਰ ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ ਕਿ ਬਹੁਤ ਨਵੇਂ ਤਰੀਕੇ ਨਾਲ ਪੜਾਇਆ ਜਾਊਗਾ ਜਾਂ ਕੋਈ ਉਹ ਤਾਂ ਆਪਣੇ ਆਪ ਦੇ ਵੀ ਖਰੀ ਚਿੰਤਾ ਕਰ ਰਹੇ ਨੇ ਜਿਨ੍ਹਾਂ ਨੇ ਸਾਡਾ ਭਵਿੱਖ ਬਣਾਉਣਾ ਹੈ ਪਹਿਲਾਂ ਉਹਨਾਂ ਦਾ ਭਵਿੱਖ ਤਾਂ ਸੇਵ ਕਰੋ ਨਾ ਉਹ ਤਾਂ ਧਰ ਨਹੀਂ ਦਿੰਦੇ ਫਿਰਦੇ ਸੀਗੇ ਯੂਨੀਵਰਸਿਟੀ ਚ ਰੋਜ਼ ਧਰਨੇ ਹੁੰਦੇ ਸੀ ਸੋ ਇਸ ਕਰਕੇ ਸਾਡੇ ਪੀਏਯੂ ਦੇ ਵਿੱਚ ਵੀ ਗੋਨਾਨਕ ਦੇਵ ਯੂਨੀਵਰਸਿਟੀ ਚ ਵੀ ਪੰਜਾਬੀ ਯੂਨੀਵਰਸਿਟੀ ਚ ਵੀ ਅਸੀਂ ਇਹੀ ਸੋਚ ਕੇ ਕੋਈ ਵੀ ਅਪਾਇੰਟਮੈਂਟ ਕਰਦੇ ਹਾਂ ਕਿ ਕੋਈ ਧੜੇ ਦਾ ਨਾ ਕੋਈ ਗਰੁੱਪ ਦਾ ਨਾ ਹੋਵੇ ਬੰਦਾ ਜਿਹੜਾ ਉਹ ادارے ਨੂੰ ਚਲਾ ਸਕਦਾ ਹੋਵੇ ਨਹੀਂ ਤਾਂ ਧੜੇਵੰਦੀਆਂ ਜਾਂ ਗਰੁੱਪੀਜ਼ਮ ਚ ਉਹ ਚ ਵੀ ਆਪਾਂ ਕਾਫੀ ਆਪਣਾ ਨੰਬਰ ਹੈ ਪੰਜਾਬੀਆਂ ਦਾ ਕਨੇ ਕਬੱਡੀ ਪੰਜਾਬੀਆਂ ਦੀ ਫੇਵਰੇਟ ਗੇਮ ਕਿਉਂ ਹੈ ਮੈਂ ਕਿਹਾ ਜੀ ਇਹਦਾ ਸੁਭਾਅ ਮਿਲਦਾ ਸਾਡੇ ਨਾਲ ਇਹਦੇ ਰੂਲ ਜਿਹੜੇ ਨੇ ਸਾਡੇ ਸੁਭਾਅ ਨਾਲ ਮਿਲਦੇ ਨਹੀਂ ਕਹਿੰਦੇ ਕਿਵੇਂ ਮੈਂ ਕਿਹਾ ਜੀ ਲੱਤਾਂ ਖਿੱਚਣੀਆਂ ਹੁੰਦੀਆਂ ਤਾਂ ਰੋਜ਼ ਕਰਦੇ ਆਂ ਕੰਮ ਅਸੀਂ ਹਨ ਵੀ ਇੱਕ ਬੰਦਾ ਆਇਆ ਉਹਨੋਂ ਦੀ ਮੰਜ਼ਿਲ ਤੇ ਜਾਣ ਨਹੀਂ ਦੇਣਾ ਆ ਤਾਂ ਰੋਜ਼ ਕਰਦੇ ਆਂ ਜੀ ਮੈਂ ਕੰਮ ਅੰਗੇ ਸੋ ਸਾਡਾ ਤਾਂ ਫੇਵਰੇਟ ਆ ਸਾਡੀ ਗੇਮ ਸੇਕ ਦੂਜੇ ਨੂੰ ਥੱਲੇ ਲਾਉਣਾ ਕਹਿੰਦਾ ਉਹ ਆਦਮੀ ਬਹੁਤ ਦੁਖੀ ਹੈ ਜਿਸ ਦਾ ਪੜੋਸੀ ਸੁਖੀ ਹੈ ਉਹ ਉੱਦਲੇ ਪਾਸੇ ਦੇਖੇ ਜਾਣਾ ਵਿੱਚ ਕਾਰ ਲੈ ਲੈਣਾ ਕੋਈ ਗਵਾਂਢੀ ਇਹ ਨਹੀਂ ਸੋਚਦੇ ਮਿਹਨਤ ਕਰਕੇ ਮੈਂ ਇਹ ਤੋਂ ਵੱਡੀ ਕਾਰ ਲਵਾਂ ਉਹੀ ਸੋਚ ਜਾਣਗੇ ਕੋਈ ਗੱਲ ਨਹੀਂ ਹਾਰਨ ਮਾਰਦਾ ਛਰੀਟਾ ਪਾਵਾਂਗੇ ਕਰੇ ਛਰੀਟੇ ਹੀ ਪਾ ਦਿੰਦੇ ਦੱਸੋ ਸੋਸੀ ਬਹੁਤ ਮਿਹਨਤੀ ਕੌਮ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀਆਂ ਸਿੱਖਿਆਵਾਂ ਦਿੱਤੀਆਂ ਮਜਲੂਮਾਂ ਦੇ ਹੱਕ 'ਚ ਲੜਨ ਦੀਆਂ ਸਿੱਖਿਆਵਾਂ ਦਿੱਤੀਆਂ ਅਸੀਂ ਦਾਦੇ ਤੋਂ ਲੈ ਕੇ ਉੁੱਤਿਆਂ ਤੱਕ ਸਰਵੰਸ ਬਾਰੇ ਹੋਏ ਗੁਰੂਆਂ ਦੇ ਵਾਰਿਸਾਂ ਸੀ ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਕਿ ਚਾਹੇ ਉਹ ਜਿੰਨੀ ਮਰਜੀ ਗਿਣਤੀ ਚ ਹੋਣ ਦੁਸ਼ਮਣ ਤਾਂ ਫਿਰ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਮੈਂ ਸਵਾ ਲੱਖ ਹੋ ਗਿਆ ਤੇ ਅਸੀਂ ਚਿੜੀਆਂ ਤੋਂ ਬਾਜ ਤੜਾਉਣ ਵਾਲੇ ਗੁਰੂਆਂ ਦੇ ਵਾਰਿਸ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ 23 ਸਾਲ ਦੀ ਉਮਰ ਚ ਫਾਂਸੀਆਂ ਦੇ ਰੱਸਿਆਂ ਨੂੰ ਚੁੰਮਣ ਵਾਲੇ ਸ਼ਹੀਦਾਂ ਦੇ ਵਾਰਿਸ ਸੋ ਇੰਨੀਆਂ ਕੁਰਬਾਨੀਆਂ ਔਰ ਇੰਨੀਆਂ ਲਾਸਾਨੀ ਕੁਰਬਾਨੀਆਂ ਕਿਸੇ ਹੋਰ ਕੌਮ ਕੋਲ ਜਾਂ ਖਿੱਤੇ ਕੋਲ ਨਹੀਂ ਹੈਗੇ ਜਿੰਨੀ ਆਪਣੇ ਕੋਲ ਸੰਭਾਲਣ ਦੀ ਲੋੜ ਆ ਬਸ ਯਾਦ ਕਰਨ ਦੀ ਲੋੜ ਆ ਆਪਣੇ ਵਿਰਸੇ ਨੂੰ ਆਪਣੇ ਸਾਹਿਤ ਨੂੰ ਆਪਣੀ ਬੋਲੀ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਉਹ ਜਿੰਦਾ ਰਹਿੰਦੀਆਂ ਨੇ ਜਿਹੜੀਆਂ ਭੁੱਲ ਜਾਂਦੀਆਂ ਨੇ ਬਹੁਤ ਸਾਰੀਆਂ ਬੋਲੀਆਂ ਖਤਮ ਹੋ ਗਈਆਂ ਲੋਪ ਹੋ ਗਈਆਂ ਬੋਲੀਆਂ ਲੋਪ ਹੋ ਗਈਆਂ ਤੋ ਇਸ ਕਰਕੇ ਸਾਨੂੰ ਐਡੀ ਕੋਈ ਚਿੰਤਾ ਦੀ ਗੱਲ ਨਹੀਂ ਕਿ ਪੰਜਾਬੀ ਕੋਈ ਐਡੀ ਛੋਟੀ ਮੋਟੀ ਭਾਸ਼ਾ ਨਹੀਂ ਹੈ ਕਿ ਭਈ ਜੇ ਚਾਰ ਬੰਦੇ ਹਿੰਦੀ ਬੋਲਣ ਵਾਲੇ ਆ ਗਏ ਜਾਂ ਕੋਈ ਅੰਗਰੇਜ਼ੀ ਵਾਲੇ ਆ ਗਏ ਉਹਦੇ ਨਾਲ ਭਾਸ਼ਾ ਨੂੰ ਕੋਈ ਖਤਰਾ ਨਹੀਂ ਬਹੁਤ ਵੱਡੀ ਭਾਸ਼ਾ ਸਾਡੀ ਅਮੀਰ ਭਾਸ਼ਾ ਪਰ ਹਾਂ ਇਹ ਹੈ ਕਿ ਸਾਨੂੰ ਸਾਹਿਤਕਾਰਾਂ ਨੂੰ ਯਾਦ ਕਰਨਾ ਪਊ ਉਹਨਾਂ ਨੂੰ ਸਨਮਾਨ ਕਰਨਾ ਪਊ ਉਹਨਾਂ ਦੀਆਂ ਕਿਤਾਬਾਂ ਸੰਭਾਲਨੀਆਂ ਪੈਣਗੀਆਂ ਟੈਕਨੋਲੋਜੀ ਮੁਤਾਬਕ ਜੋ ਦੁਨੀਆ ਦੀ ਲੇਟੈਸਟ ਟੈਕਨੋਲੋਜੀ ਉਹਦੇ ਮੁਤਾਬਕ ਸਾਨੂੰ ਬੋਲੀ ਨੂੰ ਅਪਡੇਟ ਕਰਨਾ ਪਵੇ। ਆਧੁਨਿਕਤਾ ਨੂੰ ਵੀ ਅਪਣਾਉਣਾ ਪਊਗਾ। ਕਿਉਂਕਿ ਮੈਂ ਖੁਦ ਇੱਕ ਕਲਾਕਾਰ ਦੇ ਤੌਰ ਤੇ ਵਿਚਰਿਆ ਹੋਇਆ ਮੈਨੂੰ ਪਤਾ ਹੈ ਕਿ ਪੰਜਾਬੀ ਮਾਂ ਬੋਲੀ ਜਿਹੜੀ ਹੈ ਮੈਂ ਪੂਰੀ ਦੁਨੀਆ ਦੇ ਵਿੱਚ ਗਿਆ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ ਜਿੱਦ ਤੱਕ ਸੂਰਜ ਚੜ੍ਹਦਾ ਪਹਿਲਾਂ ਨਿਊਜ਼ੀਲੈਂਡ ਤੋਂ ਫਿਰ ਕੈਲੀਫੋਰਨੀਆ ਜਾ ਕੇ ਛੁੱਪਦਾ ਉਦੇ ਤੱਕ ਗਏ ਹੋਏ ਆ ਬਹੁਤ ਸਾਰੇ ਪੰਜਾਬੀ ਬੜੇ ਵੈਲ ਸੈਟਲਡ ਪੰਜਾਬੀ ਨੇ ਪੂਰੀ ਦੁਨੀਆ 'ਚ ਬਹੁਤ ਮਿਹਨਤਾਂ ਕਰ ਕਰਕੇ ਉਹਨਾਂ ਨੇ ਉਹਨਾਂ ਮੁਲਕਾਂ 'ਚ ਵੀ ਆਪਣੇ ਸਿੱਕੇ ਜਮਾਇਨੇ ਆਪਣੇ ਚੰਡੇ ਗੱਡੇ ਨੇ ਤੇ ਉਹਨਾਂ ਨੂੰ ਵੀ ਇਹੀ ਫਿਕਰ ਰਹਿੰਦਾ ਪੰਜਾਬ ਦਾ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਦੇਸ਼ ਦੀਆਂ ਖਬਰਾਂ ਨਹੀਂ ਪੜ੍ਹਦੇ ਆਉ ਤੋਂ ਪਹਿਲਾਂ ਦੇਖ ਪੰਜਾਬ ਸੁੱਖ ਸ਼ਾਂਤੀ ਪੰਜਾਬ ਤੋਂ ਤਾਂ ਨਹੀਂ ਕੋਈ ਮਾੜੀ ਖਬਰ ਦੇਖੋ ਕੁੜੀ ਚਾਹੇ ਜਿੰਨੇ ਮਰਜ਼ੀ ਅਮੀਰ ਕਰੇ ਵਿਹਾਈ ਜਾਵੇ ਉਹਦੀ ਇੱਕੋ ਹੀ ਇੱਛਾ ਰਹਿੰਦੀ ਹੈ ਕਿ ਮੇਰੇ ਪੇਕੇਆਂ ਵੱਲੋਂ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ ਸੋ ਇਹ ਪੇਕੇ ਨੇ ਉਹਨਾਂ ਦੇ ਜਿਹੜੇ ਬਾਹਰ ਬੈਠੇ ਨੇ ਧੜਾ ਧੜਾ ਘੰਟੇ ਬੀਬੀ ਘੰਟੇ ਨੇ ਸ਼ਿਫਟਾਂ ਲਾ ਕੇ ਮਿਹਨਤਾਂ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਉੱਥੇ ਇਸਟੈਬਲਿਸ਼ ਕੀਤਾ। ਇਹੇ ਕਰਕੇ ਫਿਰ ਸਾਰੇ ਉਹ ਕਿਉਂਕਿ ਪੰਜਾਬੀ ਜਿੱਥੇ ਵੀ ਜਾਂਦੇ ਆ ਉਹਦਾ ਗਾਣਾ ਤੇ ਖਾਣਾ ਨਾਲ ਲੈ ਜਾਂਦੇ। ਤੁਸੀਂ ਦੇਖੋਗੇ ਸ਼ਹਿਰੇ ਪੰਜਾਬ ਢਾਬਾਂ ਨਾਲ ਹੀ ਕਸਟਾਂ ਦੀ ਦੁਕਾਨ ਹੁੰਦੀ ਹੈ। ਇੱਧਰ ਗਾਣੇ ਚਲੀ ਜਾਂਦੇ ਨੇ ਇੱਧਰ ਰੋਟੀ। ਸੋ ਜਿੱਥੇ-ਜਿੱਥੇ ਪੰਜਾਬੀ ਜਾਣਗੇ ਸਿੰਗਰ ਪੰਜਾਬ ਦੇ ਉੱਥੇ ਉੱਤੇ ਜਾਣਗੇ। ਉਹ ਬੁਲਾਉਂਦੇ ਨੇ ਉਹ। ਬਾਦਰ ਸਾਹਿਬ ਨੂੰ ਖੁਦ ਕਬੀ ਸੇ ਮਿਲਣ ਲਈ ਪ੍ਰਾਂਟੋ ਵੈਨਕੂਵਰ ਬਹੁਤ ਵਾਜੰਦ ਰ ਬਹੁਤ ਸੋ ਮੈਂ ਅੱਜ ਉਹਨਾਂ ਨੂੰ ਯਾਦ ਕਰਦਿਆਂ ਜਾਣਾਂ ਤਾਂ ਚਲੋ ਹਰੇਕ ਨੇ ਪਰ ਇਦਾਂ ਅਚਾਨਕ ਚਲੇ ਜਾਣਾ ਬਹੁਤ ਦੁਖਦਾਇਕ ਹੁੰਦਾ ਤੇ ਜਾਣੇ ਦੀ ਖਬਰ ਆਈ ਕਿ ਮਤਲਬ ਸਵੇਰ ਨੂੰ ਉੱਠੇ ਹੀ ਤੇ ਇੱਕ ਬਹੁਤ ਮਤਲਬ ਵੱਡਾ ਇਸ ਸਦੀ ਦਾ ਘਾਟਾ ਜਿਹੜਾ ਪੰਜਾਬੀ ਸਾਹਿਤ ਨੂੰ ਪੰਜਾਬੀ ਬੋਲੀ ਨੂੰ ਪਿਆ ਭਾਈ ਇਹ ਕਿ ਉਹਨਾਂ ਦੀ ਹੁਣ ਆਪਾਂ ਯਾਦਾਂ ਨੂੰ ਸੰਭਾਲ ਲਈਏ ਉਹਨਾਂ ਦੇ ਨਾਂ ਤੇ ਅਵਾਰਡ ਜਿਹੜੇ ਨੇ ਉਹਨਾਂ ਦੇ ਨਾਂ ਤੇ ਗੋਸ਼ਟੀਆਂ ਉਹਨਾਂ ਦੇ ਨਾਂ ਤੇ ਉਹਨਾਂ ਦੀਆਂ ਕਵਤਾਵਾਂ ਨੂੰ ਪੜਿਆ ਜਾਵੇ ਤਾਂ ਕਿ ਨਵੀਂ ਪੀੜੀ ਜਿਹੜੀ ਹੈ ਉਹ ਤੋਂ ਦੀਵੇ ਤੋਂ ਲੋ ਲੈ ਸਕੇ ਜਿਹੜਾ ਕਿ ਹੈ ਗਿਆ ਕਿ ਐਥਿਕ AI ਦਾ ਸੈਂਟਰ ਹੈ ਐਥੀਕਲ ਦਾ ਤੋਂ ਇੱਥੇ ਪਾਤਰ ਸਾਹਿਬ ਦੇ ਨਾਂ ਤੇ ਹੀ ਹਾਂਜੀ ਸੁਜੀਤ ਪਾਤਰ ਸਾਹਿਬ ਦੇ ਨਾਂ ਤੇ ਨਾ ਸੁਜੀਤ ਪਾਤਰ ਸੈਂਟਰ ਫਾਰ ਐਥਿਕ ਐਥੀਕਲ AI ਇੱਕ ਸੈਂਟਰ ਬਣਾਵਾਂਗੇ ਇੱਥੇ ਯੂਨੀਵਰਸਿਟੀ जिन्ना भी तीस रूपरेखा बना के दे दो जी सब कोई बजट वगैरह सारा दस दौ जो भी स्थान चुनोगे यूनिवर्सिटी कितने भी करोगे और जो भी लेटेस्ट टेक्नोलॉजी होगी वो जी है असंकूँ मुहैया करावे ਜੀਜੀ ਫਰਜ਼ੀ ਬੰਦੇ ਸਾਡੇ ਸਾਡਾ ਫਰਜ਼ ਹੈ ਕੋਈ ਕੰ ਬੈਠਾਗਾ ਪਲੀਜ਼ ਐਸਾ ਐਹਸਾਨ ਨਹੀਂ ਹੈਗਾ ਇਹ ਫਰਜ਼ ਹੈ ਕਿਉਂਕਿ ਸਰਕਾਰਾਂ ਦਾ ਕੰਮ ਹੈ ਹੁੰਦਾ ਹੈ ਕਿ ਆਪਣੇ ਆਪਣੇ ਨਾਗਰਿਕਾਂ ਦੀ ਸੇਫਟੀ ਉਹਨਾਂ ਦੇ ਰੋਜ਼ਗਾਰ ਉਹਨਾਂ ਦੇ ਘਰਾਂ ਦੇ ਚੁੱਲਿਆਂ ਦੀ ਅੱਗ ਦੀ ਫਿਕਰ ਇਹ ਸਰਕਾਰਾਂ ਦੇ ਫਰਜ਼ ਨੇ ਜੀ ਸਾਹਿਦਕਾਰਾਂ ਨੂੰ ਗੀਤਕਾਰਾਂ ਨੂੰ ਜਜਨਾ ਨੇ ਪੰਜਾਬੀ ਬੋਲੀ ਲਈ ਕੁਝ ਯੋਗਦਾਨ ਪਾਇਆ ਉਹਨਾਂ ਨੂੰ ਸਨਮਾਨਤ ਕਰਨਾ ਉਹਨਾਂ ਨੂੰ ਸੰਭਾਲ ਕੇ ਰੱਖਣਾ ਇਹ ਫਰਜ਼ ਪੈਂਦੀ ਸਾਡੀ ਸੋ ਅੱਜ ਮੈਂ ਮੱਗੀ ਦਾ ਦਿਨ ਹੈ ਅੱਜ 40 ਮੁਕਤੀਆਂ ਦੀ ਧਰਤੀ ਤੇ ਮੁਖਸਰ ਸਾਹਿਬ ਬਹੁਤ ਭਾਰੀ ਗਿਣਤੀ ਚ ਸੰਗਤਾਂ ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਉੱਥੇ ਜਾ ਕੇ ਸ਼ਹੀਦਾਂ ਨੂੰ ਯਾਦ ਕਰਦੇ ਆਂ ਉੱਥੇ ਜਾ ਕੇ ਜਿੱਥੇ ਬੇਦਾਵੇਂ ਪਾੜੇ ਸੀ ਸੋ ਅੱਜ ਦਾ ਦਿਨ ਇਸ ਪੱਖੋਂ ਵੀ ਬਹੁਤ ਇਤਿਹਾਸਿਕ ਹੈ ਪਰ ਮੈਨੂੰ ਸਰਵੀ ਸਾਹਿਬ ਨੇ ਕਿਹਾ ਕਿ ਇੱਥੇ ਪਹਿਲਾ ਉਹਨਾਂ ਦਾ ਫੰਕਸ਼ਨ ਕਰਨਾ ਹੈ ਦੁਨੀਆ ਦੇ ਜਾਣ ਤੋਂ ਬਾਅਦ ਉਹਨਾਂ ਯਾਤਰਾ ਚ ਪਹਿਲਾ ਕਰਨਾ ਹੈ ਤਾਂ ਮੈਂ ਕਿਹਾ ਜੀ ਮੈਂ ਆ ਜਾਊਂਗਾ। ਹਮੈ ਨੂੰ ਬਹੁਤ ਚੰਗਾ ਲੱਗਿਆ ਤੁਹਾਡੇ ਵਰਗੇ ਲੋਕ ਜਿਹੜੇ ਨੇ ਹਾਂ ਨਹੀਂ ਤਾਂ ਐਸ ਕਿਸਮ ਦੀਆਂ ਵਿਚਾਰ ਗੋਸ਼ਟੀਆਂ ਵਾਸਤੇ ਮਤਲਬ ਹਾਲ ਖਾਲੀ ਹੋ ਹੁੰਦੇ ਨੇ। ਪਰ ਇੱਥੇ ਅੱਜ ਤੁਹਾਨੂੰ ਪੂਰਾ ਫੁੱਲ ਹਾਊਸ ਦੇਖ ਕੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਕਲਾਬ ਵਾਲੇ ਦੀ ਵਿੱਚ ਤੇਲ ਪਾਉਣ ਵਾਲੇ ਹੈਗੇ ਅਜੇ ਦੀਵਾ ਪੂਜਣ ਨਹੀਂ ਦੇਣਾ ਸੋ ਤੁਹਾਡਾ ਇੱਥੇ ਚੱਲਿਆ ਹੋਇਆ ਇੱਕ ਕਦਮ ਸਾਡੇ ਲਈ ਸਿਰਮੱਥ ਹੈ ਔਰ ਨਹੀਂ ਤਾਂ ਆਪਾਂ ਦੇਖਦੇ ਹਾਂ ਅਮ ਤੌਰ ਤੇ ਕਿ ਲੋਹੜੀ ਤੋਂ ਅਗਲਾ ਦਿਨ ਜਿਹੜਾ ਉਹ ਵੈਸੇ ਹੀ ਦੁਪਹਿਰ ਤੋਂ ਬਾਅਦ ਹੀ ਉੱਠਦੇ ਐ ਫਰ ਤਾਂ 10 ਵਜੇ ਫੁੱਲ ਹੋਇਆ ਪਿਆ ਹਾਲ ਇਹਦਾ ਮਤਲਬ ਪਤਰਸਰ ਦੀ ਜਿਹੜੀ ਪਿਆਰ ਹੈ ਜਿਹੜਾ ਉਹਨਾਂ ਦਾ ਉਹਦਾ ਕੋਈ ਕੀਮਤ ਕਿਸੇ ਕਰੰਸੀ ਚ ਨਹੀਂ ਹੋ ਸਕਦੀ ਸੋ ਤੁਸੀਂ ਇੱਥੇ ਪਹੁੰਚੇ ਤੁਹਾਡਾ ਵੀ ਚੱਲ ਗਿਆ ਸਾਰਿਆਂ ਦਾ ਇੱਕ ਕਦਮ ਸਿਰ ਮੱਥੇ ਔਰ ਅਭਿਖ ਦੇ ਵਿੱਚ ਸੁਜੀਤ ਪਾਤਰ ਯਾਦਗਾਰੀ ਅਵਾਰਡ ਵੀ ਦੇਵਾਂਗੇ ਜਿਹੜੇ ਨਵੇਂ ਸ਼ਾਇਰ ਜਿਹੜੇ ਹੋਣਗੇ ਨਵੇਂ ਮੁੰਡੇ ਉਹਨਾਂ ਨੂੰ ਮਤਲਬ ਮਾਨ ਮਹਿਸੂਸ ਹੋ ਗਿਆ ਕਿ ਮੈਂ ਸਰੀਦ ਪਾਤਰੀ ਜਾ ਦੇ ਰਿਵਾਰਡ ਜੇਤੂ ਆ ਮੈਂ ਉਹਨਾਂ ਦੇ ਪਿੰਡ ਗਿਆ ਇੱਕ ਵਾਰੀ ਜਦੋਂ ਕਰਤਾਰਪੁਰ ਤੋਂ ਸੰਜੇ ਮੋੜੀ ਦਾ ਕਪੂਰਥਲੇ ਵੱਲ ਪੱਤੜ ਕਲਾਂ ਤਾਂ ਮੈਨੂੰ ਜੋ ਦੱਸਿਆ ਵੀ ਇਹ ਪੱਤੜ ਸਾਹਿਬ ਦਾ ਪਿੰਡ ਹੈ ਮੈਂ ਕਿਹਾ ਵੀ ਇੱਥੋਂ ਆ ਛੋਟੇ ਛੋਟੇ ਪਿੰਡਾਂ ਚੋਂ ਉੱਠ ਕੇ ਪੀ ਐਚ ਡੀਆਂ ਕਰਕੇ ਪੜ ਕੇ ਔਰ ਦੁਨੀਆ 'ਚ ਨਾਮ ਕਮਾਉਣਾ ਬਹੁਤ ਵੱਡੀ ਗੱਲ ਹੈ। ਨਿਕੋਣੀ। ਸੋ ਦੁਨੀਆ 'ਚ ਨਾਮ ਕਮਾਉਣਾ, ਬਦਮਸ਼ਰੀ ਦੇ ਅਵਾਰਡ ਜਿੱਤਨੇ, ਸਾਹਿਦ ਕਲਾ ਕਦਮੀ ਦੇ ਅਵਾਰਡ ਕੋਈ ਐਸੀ, ਕੋਈ ਐਸਾ ਅਵਾਰਡ ਨਹੀਂ ਹੋਣਾ ਜਿਹੜਾ ਨਾਂ ਕਰੇ ਪਿਆ ਹੋਵੇ। ਹੈਨਾ? ਸੋ ਅਵਾਰਡ ਤਾਂ ਫਿਰ ਛੋਟੇ ਰਹਿ ਜਾਂਦੇ ਨੇ ਜੀ ਜਦੋਂ ਕੋਈ ਬੰਦਾ ਸੋਚਤੇ ਖੜਾ ਹੋਵੇ ਤੇ ਸੋਚ ਜਿਹੜੀ ਹੈ ਉਹਨੂੰ ਕਲਮ ਵੱਧ ਕਰਕੇ ਕਾਗਜ਼ ਤੇ ਉਤਾਰ ਦਿਓ ਤੇ ਬਹੁਤ ਮਾਨ ਕਿਸ ਗਲਤੇ ਹੈਗਾ ਕਿ ਅਸੀਂ ਸੁਜੀਤ ਬਾਤਰ ਹੋਰਾਂ ਨੂੰ ਦੇਖਿਆ ਹੋਇਆ ਉਹਨਾਂ ਨੂੰ ਪੜਿਆ ਹੋਇਆ ਪੜਦੇ ਰਵਾਂਗੇ ਔਰ ਉਹਨਾਂ ਦੀਆਂ ਲਿਖਤਾਂ ਨੂੰ ਸਾਂਭਣਾ ਉਹਨਾਂ ਦੇ ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਆਰਥਿਕ ਜਾਂ ਸਮਾਜਿਕ ਤੌਰ ਤੇ ਕਿਸੇ ਪੱਖੋਂ ਵੀ ਕੋਈ ਜ਼ਰੂਰਤ ਹੋਵੇ ਅਸੀਂ ਨਾਲ ਖੜਾਂਗੇ So, मैं थोड़ा सारे का बहुत बहुत धन्यवाद करना ती मैं इतने बुलाया और इन्नी प्यार शांति मैं सुने लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे तो मिलते रहेंगे और जो भी कदे किसी किस्म का कोई पंजाबी भाषा प्रति पंजाबी बोली ली साढ़े लायक कोई सेवा हुई तो अभी उस सेवा बढ़ चढ़ के हिस्सा पावेंगे बहुत बहुत थोड़ा सारा का धनवाद बहुत बहुत मेहरबानी वागुरू जी का खालसा वाहू जी का